ਸਿੱਖ ਪੰਥ ਦੇ ਬਹੁਤ ਵੱਡੇ ਹਮਲੇ ਹੋ ਰਹੇ ਆ, ਬੜੇ ਕਿਸਮ ਦੇ ਜਿਹੜੇ ਅੱਜ ਸਿੱਧੇ ਵੀ ਤੇ ਅਸਿੱਧੇ ਵੀ। ਸਰਕਾਰ ਜਿਹੜੀ ਬੜਾ ਲੰਬਾ ਅਰਸਾ ਬੇਅਦਬੀਆਂ ਦੇ ਰੌਲੇ ਪਾਉਂਦੀ ਰਹੀ, ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਵਿੱਚ ਇੱਕ ਪੁਲਿਸ ਜਿਹੜਾ ਆ ਉਹ ਪਰਚਾ ਦਰਜ ਕਰ ਦਿੱਤਾ, ਹੁਣ ਉਹਦੇ ਸਿੱਟ ਬਣਾਈ ਆ। ਤੇ ਮੈਂ ਕਹਿਣਾ ਚਾਹੁੰਦਾ ਇਸ ਸਰਕਾਰ ਨੂੰ ਕਿ ਤੁਸੀਂ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਵੀ ਵੱਡੇ ਹੋ ਗਏ, ਕਿਉਂਕਿ ਸਾਰਾ ਮਸਲਾ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਆਪਣੇ ਅਧਿਕਾਰ ਖੇਤਰ ਵਿੱਚ ਲੈ ਕੇ ਤੇ ਸਾਰਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਸੀ ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਏਡੇ ਲੰਬੇ ਅਰਸੇ ਦਾ ਪ੍ਰਬੰਧ ਉਹ ਹੁਣ ਪੁਲਿਸ ਚਲਾਇਆ ਕਰੂਗੀ। ਸਾਡੇ ਤਾਂ ਰੋਜ਼ ਦੇ ਦਸ ਦਸ ਵੀਹ ਵੀਹ ਕੇਸ ਹੁੰਦੇ ਆ ਘਪਲਿਆਂ ਦੇ। ਇਹ ਤਿੰਨ ਸੌ ਅਠਾਈ ਸਰੂਪ ਕਿਧਰੇ ਨਹੀਂ ਗਏ, ਇਹ ਡਾਕਟਰ ਈਸਰ ਸਿੰਘ ਦੀ ਰਿਪੋਰਟ ਕਹਿੰਦੀ ਆ। ਜੋਤ ਆ, ਗੁਰੂ ਜੋਤ ਚ ਗੁਰੂ ਅੰਸ਼ ਦੇ ਉਹ ਸਾਹਿਬਜ਼ਾਦੇ ਆ। ਵੀਰ ਸ਼ਬਦ ਵੀ ਭਾਵੇਂ ਕੁਛ ਜੋੜਿਆ ਜਾਂਦਾ ਨਾਲ, ਪਰ ਮੈਂ ਉਦੋਂ ਵੀ ਇਸ ਗੱਲ ਦਾ ਕਿਹਾ ਸੀ ਕਿ ਇਹ ਬਿਲਕੁਲ ਜਿਹੜਾ ਤੁਸੀਂ ਲੀਹ ਨਵੀਂ ਪਾਉਣ ਲੱਗੇ ਆ ਇਹ ਗਲਤ ਆ। ਤੇ ਅਸੀਂ ਮਿਲਣ ਨੂੰ ਵੀ ਸਬੱਬ ਬਣਾਉਂਦੇ ਰਹੇ, ਸਾਨੂੰ ਟਾਈਮ ਦੇਣਗੇ, ਪਰ ਮੈਂ ਸਮਝਦਾ ਵੀ ਇਹ ਇੱਕ ਵਸੀਲਾ ਬਣਾਇਆ ਜਾ ਰਿਹਾ ਹੌਲੀ ਹੌਲੀ ਸੰਵਿਧਾਨ ਤੋੜਨ ਨੂੰ। ਹੁਣ ਉਹਦੇ ਉੱਤੇ ਆ ਕਾਰਟੂਨਾਂ ਦਾ ਸਿਸਟਮ ਸ਼ੁਰੂ ਕਰ ਦਿੱਤਾ। ਇੱਦਾਂ ਦੀਆਂ ਕਾਰਵਾਈਆਂ ਨਾ ਸਰਕਾਰਾਂ ਨੇ ਬੰਦ ਕੀਤੀਆਂ ਤੇ ਫਿਰ ਖਾਲਸਾ ਪੰਥ ਨੂੰ ਸੋਚਣਾ ਵੀ ਪਊਗਾ। ਸੋ ਪਤਾ ਨਹੀਂ ਹੁਣ ਅਗਨੀ ਪ੍ਰੀਖਿਆ ਲੈਣ ਰਹੇ ਆ ਵੀ ਕਿੰਨਾ ਕੁ ਇਹ ਬਰਦਾਸ਼ਤ ਕਰਦੇ ਆ। ਭਾਵੇਂ ਮੈਨੂੰ ਪਤਾ ਲੱਗਾ ਵੀ ਰਾਤ ਉਹਨੇ ਫਿਰ ਉਹ ਰਿਮੂਵ ਵੀ ਕਰ ਦਿੱਤਾ, ਪਰ ਫਿਰ ਪਾਇਆ ਕਿਉਂ? ਕਿਉਂਕਿ ਲਾ ਐਂਡ ਆਰਡਰ the system ਉਹ ਨਹੀਂ ਦੇਖਣਾ, ਅਸੀਂ ਗੁਰੂ ਘਰਾਂ ਦੀ ਮਰਿਆਦਾ ਦੇਖਣੀ ਹੁੰਦੀ ਆ। ਸੋ ਕੋਈ ਅਹਿਸਾਨ ਨਹੀਂ ਕੀਤਾ, ਇਹ ਸਰਕਾਰਾਂ ਦੇ ਕਾਰਜ ਹੁੰਦੇ ਆ। ਜੇ ਕਹਿਣ ਪਏ ਅਸੀਂ ਕੋਈ ਇਹਦੇ ਉੱਤੇ ਕੋਈ ਆਪਣੇ ਅਹਿਸਾਨ ਕਰਤਾ ਕਿਸੇ ਦੇ ਉੱਤੇ।